ਵੀ ਕੰਟਰੀ ਨੂੰ ਚਲਾਉਣ ਵਾਸਤੇ ਸਾਡੇ ਕੋਲ ਇਹਨਾਂ ਬੱਚੇ ਨਹੀਂ ਹੈਗੇ। ਇਸ ਲਈ ਅਗਰ ਸਾਡੀ ਇਮੀਗ੍ਰੇਸ਼ਨ ਨਾ ਹੋਏ ਜਾਂ ਬਾਹਰੋਂ ਲੋਕੀ ਨਾ ਆਉਣ ਤਾਂ ਸਾਡੀ ਪੋਪੂਲੇਸ਼ਨ ਵੱਧ ਨਹੀਂ ਸਕਦੀ। 2024 ਦੇ ਵਿੱਚ 3,65,000 ਬੱਚਾ ਪੈਦਾ ਹੁੰਦਾ ਤੇ 3,40,000 ਬਜ਼ੁਰਗ ਜਿਹੜਾ ਹੈਗਾ ਉਹ ਚਲਾ ਜਾਂਦਾ। ਤਾਂ ਤੁਸੀਂ ਅੰਦਾਜ਼ਾ ਲਾ ਲਓ, ਮਸਾਂ 25,000 ਹੀ ਸਾਡਾ ਇਜ਼ਾਫਾ ਹੋਇਆ।
ਥੋੜ੍ਹੇ ਦਿਨ ਪਹਿਲਾਂ ਕੈਨੇਡਾ ਦੀ ਪੋਪੂਲੇਸ਼ਨ ਦੀ ਰਿਪੋਰਟ ਆਈ ਹੈ ਕਿ ਪੋਪੂਲੇਸ਼ਨ ਥੱਲੇ ਨੂੰ ਜਾ ਰਹੀ ਹੈ, ਉਨੀ ਜ਼ਿਆਦਾ ਵੱਧ ਨਹੀਂ ਰਹੀ। ਉਹਦੇ ਬਹੁਤ ਸਾਰੇ ਹੋਰ ਕਾਰਨ ਨੇ ਇਮੀਗ੍ਰੇਸ਼ਨ ਦੇ, ਪਰ ਇੱਕ ਬੇਸਿਕ ਕਾਰਨ ਜਿਹੜਾ ਕੈਨੇਡਾ ਦਾ ਤੇ ਬਾਕੀ ਡਿਵੈਲਪਡ ਕੰਟਰੀਜ਼ ਦਾ, ਉਹ ਇਹ ਆ ਕਿ ਬੱਚੇ ਬਹੁਤ ਘੱਟ ਪੈਦਾ ਹੋ ਰਹੇ ਆ। ਜਿੰਨੇ ਹੋਣੇ ਚਾਹੀਦੇ ਆ, ਓਨੇ ਨਹੀਂ ਪੈਦਾ ਹੋ ਰਹੇ। ਸਰਕਾਰਾਂ ਨੇ ਵੱਖ-ਵੱਖ ਤਰੀਕੇ ਦੀ ਮਦਦ ਵੀ ਕੀਤੀ ਆ। BC ਦੇ ਵਿੱਚ IVF free ਕੀਤਾ, ਜਿਹਦੇ ਫੰਡ ਮੁੱਕ ਚੁੱਕੇ ਆ। ਥੋੜ੍ਹਾ ਦਿਨ ਪਹਿਲਾਂ ਕਾਫੀ ਇਹਦਾ ਰੌਲਾ ਰੱਪਾ ਵੀ ਪਿਆ ਸੀ। ਇਹ ਕਾਰਨ ਜਾਣਨ ਦੇ ਲਈ ਅਸੀਂ ਡਾਕਟਰ ਪ੍ਰਗਟ ਸਿੰਘ ਭੁਰਜੀ ਹੁਣਾਂ ਕੋਲ ਆਏ ਹਾਂ। ਡਾਕਟਰ ਸਾਹਿਬ, ਬੱਚੇ ਘੱਟ ਪੈਦਾ ਹੋ ਰਹੇ, ਇਸ ਕਰਕੇ ਪੋਪੂਲੇਸ਼ਨ ਘਟ ਰਹੀ ਹੈ ਜੀ, ਇਹਦਾ ਕੀ ਕਾਰਨ?
ਦੇਖੋ, ਕੈਨੇਡਾ ਦੇ ਵਿੱਚ ਨਾ ਅਗਰ ਆਪਾਂ ਦੇਖੀਏ, ਸਾਡੇ ਕੋਲ 1950 ਤੋਂ ਸਾਡੇ ਕੋਲ ਸਟੈਟਿਸਟਿਕਸ ਹੈਗਾ ਔਰ ਉਸ ਦੌਰਾਨ ਇੱਕ ਔਰਤ ਔਸਤ ਚਾਰ ਜਾਂ ਵੱਧ ਬੱਚੇ ਪੈਦਾ ਕਰਦੇ ਸੀ।
ਅੱਛਾ ਜੀ।
ਸੋ 1950 ਤੋਂ ਬਾਅਦ ਰਿਸਰਚ ਡਿਵੈਲਪਮੈਂਟ ਹੋਇਆ। 1960 ਦੇ ਦਹਾਕੇ ਦੇ ਵਿੱਚ ਜਿਹੜਾ ਬਰਥ ਕੰਟਰੋਲ ਪਿਲ ਆ, ਉਹਨੂੰ ਮਾਨਤਾ ਮਿਲਣ ਦੀ ਹੋਈ ਤੇ 1970 ਤੋਂ ਅਸੀਂ ਦੇਖਦੇ ਹਾਂ ਵੀ ਪੋਪੂਲੇਸ਼ਨ ਜਿਹੜੀ ਹੁਣ ਥਾਂ ਨੂੰ ਜਾ ਰਹੀ ਆ। ਸੋ ਉਹਦੇ ਵਿੱਚ ਫਿਰ ਵੀ ਇੱਦਾਂ ਹੁੰਦਾ ਸੀ ਵੀ ਔਰਤ ਦੋ ਜਾਂ ਤਿੰਨ ਬੱਚੇ ਲੈ ਲੈਂਦੀ ਸੀ। ਹੌਲੀ ਹੌਲੀ ਜਦ ਸੰਨ 2000 ਆਇਆ ਤੇ ਐਵਰੇਜ ਦੋ ਸੀ ਇੱਕ ਔਰਤ ਦੀ, ਅੱਜ 1.25 ਹੋ ਗਈ ਹੈ। ਇਹਦਾ ਮਤਲਬ ਇਹ ਹੈਗਾ ਵੀ ਕੰਟਰੀ ਨੂੰ ਚਲਾਉਣ ਵਾਸਤੇ ਸਾਡੇ ਕੋਲ ਇਹਨਾਂ ਬੱਚੇ ਨਹੀਂ ਹੈਗੇ। ਇਸ ਲਈ ਅਗਰ ਸਾਡੀ ਇਮੀਗ੍ਰੇਸ਼ਨ ਨਾ ਹੋਏ ਜਾਂ ਬਾਹਰੋਂ ਲੋਕੀ ਨਾ ਆਉਣ ਤਾਂ ਸਾਡੀ ਪੋਪੂਲੇਸ਼ਨ ਵੱਧ ਨਹੀਂ ਸਕਦੀ। ਸਾਡੇ ਕਾਮੇ ਕੱਲ੍ਹ ਦੇ ਕਿੱਥੋਂ ਪੈਦਾ ਹੋਣਗੇ? Leader, doctor, engineer, journalist, cameraman, photographer, ਜੋ ਵੀ ਕਿੱਤਾ ਤੁਸੀਂ ਲੈ ਲਓ। ਹੁਣ ਜਿਹੜਾ ਕੈਨੇਡਾ ਦਾ ਥੋੜ੍ਹਾ ਬਹੁਤ ਗਰੋਥ ਹੁੰਦਾ, ਉਹ 99% ਹੈਗਾ ਇਮੀਗ੍ਰੇਸ਼ਨ ਕਰਕੇ, ਤੇ ਇਹਨਾਂ ਦਾ ਐਂਡੋਜੀਨਸ ਜਿਹੜਾ ਲੋਕਲ ਗਰੋਥ ਹੈ 1% ਹੈ। ਹੁਣ ਉਹ ਵੀ ਥੱਲੇ ਨੂੰ ਜਾ ਰਿਹਾ, ਨੋਜ਼ ਡਿਪ ਕਰ ਰਿਹਾ। ਜਦੋਂ ਰਿਸਰਚ ਆਈ, ਉਹਦੇ 'ਚ ਆਇਆ ਵੀ ਪਹਿਲੋਂ ਦੇਖੋ, ਸਾਰੀਆਂ ਮੇਰੀਆਂ ਧੀਆਂ ਭੈਣਾਂ ਹੈਗੀਆਂ, ਉਹਨਾਂ ਦੀ ਆਪਣੀ ਰਾਈਟ ਹੈਗੀ ਆ ਵੀ ਜਿਸ ਉਮਰ 'ਚ ਉਹਨਾਂ ਨੇ ਬੇਬੀ ਲੈਣਾ, ਜੋ ਵੀ ਕਰਨਾ। ਲੇਕਿਨ ਗੱਲ ਸ਼ਿਫਟ ਹੁੰਦੀ ਹੁੰਦੀ ਅੱਜ ਤੋਂ 20-25 ਸਾਲ ਪਹਿਲੋਂ, ਜਸਕਰਨ ਜੀ, 25 ਤੋਂ 28 ਸਾਲ 'ਚ ਪਹਿਲਾ ਬੱਚਾ ਹੋ ਜਾਂਦਾ ਸੀ।
ਜੀ।
ਅੱਜ ਪਹਿਲਾ ਬੱਚਾ 21.5 ਸਾਲ ਦੀ ਉਮਰ 'ਚ ਹੋ ਗਿਆ। ਹੁਣ ਜਿਹੜਾ ਕੁਦਰਤ ਆ, ਉਹਨੇ ਤਾਂ ਆਪਣਾ ਨਿਯਮ ਬੰਨ੍ਹਿਆ ਹੋਇਆ ਵੀ ਤੇਰੇ ਕੋਲ ਇੰਨਾ ਟਾਈਮ ਹੀ ਹੈਗਾ ਬੱਚਾ ਲੈਣ ਵਾਸਤੇ। ਇੱਕ ਜਿਹੜੀ ਧੀ ਪੈਦਾ ਹੁੰਦੀ ਆ ਨਾ, ਉਹਦੇ ਕੋਲ ਸੈੱਟ ਨੰਬਰ ਆਫ ਐਗਸ ਹੈਗੇ ਦੋ ਓਵਰੀਜ਼ 'ਚ, ਉਸ ਤੋਂ ਜ਼ਿਆਦਾ ਵਧਣੇ ਨਹੀਂ ਆ। ਔਰ ਜਦੋਂ ਉਹਦਾ ਪੀਰੀਅਡ ਸ਼ੁਰੂ ਹੋ ਗਿਆ, ਉਹ ਸਿਸਟਮੈਟਿਕਲੀ ਐਗਸ ਜਿਹੜੇ ਹੈਗੇ ਆ ਘਟਣੇ ਸ਼ੁਰੂ ਹੋ ਗਏ।
ਇੱਕ ਸਾਲ 'ਚ ਘੱਟ ਤੋਂ ਘੱਟ 1000 ਜਿਹੜੇ ਹੈਗੇ ਆ ਐਗਸ ਚਲੇ ਜਾਂਦੇ ਆ। ਸੋ ਤੁਸੀਂ ਦੇਖੋ, ਅਗਰ ਹੁਣ ਤੁਹਾਡਾ ਪੀਰੀਅਡ ਜਿਹੜਾ 12-13 ਸਾਲ ਤੋਂ ਸ਼ੁਰੂ ਹੋਇਆ, ਹੁਣ ਤੁਸੀਂ 32 ਸਾਲ ਤੱਕ ਚਲੇ ਗਏ, ਤੇ ਤੁਸੀਂ ਤਾਂ ਆਲਮੋਸਟ 70% ਤੋਂ ਜ਼ਿਆਦਾ ਐਗਸ ਤਾਂ ਲੂਜ਼ ਕਰ ਲਏ। ਉਹਦੇ ਬਾਅਦ ਜਿਹੜੇ ਦੂਜੇ ਐਗਸ ਹੈਗੇ ਆ, ਉਹ ਜ਼ਰੂਰੀ ਨਹੀਂ ਹੈ ਵੀ ਉਹਦੇ ਵਿੱਚ ਵੀ ਫਰਟੀਲਿਟੀ ਹੋਊਗੀ, ਨਹੀਂ ਹੋਊਗੀ। ਇਹਦੇ 'ਚ ਇਹ ਹੋਇਆ ਵੀ ਔਰਤਾਂ ਨੇ, ਧੀਆਂ ਨੇ, ਭੈਣਾਂ ਨੇ ਇਹ ਦੇਖਿਆ ਪਹਿਲਾਂ ਆਪਾਂ ਵਧੀਆ ਪੜ੍ਹਾਈ ਕਰਨੀ। ਮੇਰੀ ਵੀ ਦੋ ਬੇਟੀਆਂ ਸਪੈਸ਼ਲਿਸਟ ਡਾਕਟਰ ਹੈਗੀਆਂ।
ਜੀ ਜੀ
ਫਿਰ ਅਸੀਂ ਫਾਈਨੈਂਸ਼ੀਅਲੀ ਸਿਕਿਉਰ ਹੋਣਾ, ਫਿਰ ਅਸੀਂ ਘਰ ਘੁਰ ਜਿਹੜਾ ਹੈਗਾ ਵਧੀਆ ਰੱਖਣਾ, ਬੈਂਕ ਬੈਲੈਂਸ ਰੱਖਣਾ, ਫਿਰ ਬੱਚੇ ਵੱਲ ਦੇਖਾਂਗੇ।
ਹੂੰ
ਸੋ ਇਹ ਜਿਹੜਾ ਡਿਲੇ ਹੈਗਾ, ਇਹ ਆਪਣਾ ਜਿਹੜਾ ਨੈਚੁਰਲ ਰਿਦਮ ਹੈ, ਜਿਹੜਾ ਨੇਚਰ ਦਾ ਰਿਦਮ ਹੈ, ਉਹਦੇ ਵਿਪਰੀਤ ਚੱਲ ਰਿਹਾ। ਦੂਜਾ, ਹੁਣ ਇੱਕ ਮੇਰੀ ਨੀਸ ਹੈਗੀ ਹੈ ਮਿਡਲ ਈਸਟ 'ਚ, ਉਹ 37 ਸਾਲ ਦੀ ਆ, ਉਹਦਾ ਕੋਈ ਬੱਚਾ ਨਹੀਂ ਹੈਗਾ। ਉਹ ਕਹਿੰਦੀ, ਮਾਮਾ ਵੀ ਮੈਨੂੰ ਤਾਂ ਨਾ ਕੰਪਨੀ ਵਾਲੇ, ਉਹ ਬਹੁਤ ਵਧੀਆ ਜੋਬ ਆ, ਉਹ ਪੈਸੇ ਵੀ ਦੇ ਰਹੇ ਵੀ ਤੂੰ ਆਪਣੇ ਨਾ ਐਗ ਫਰੀਜ਼ ਕਰ ਲਾ, ਫਿਊਚਰ 'ਚ ਤੂੰ ਬੇਬੀ ਲੈਣਾ ਲੈ ਲਈ, ਵੀ ਸਾਡਾ ਕੰਮ ਕਰੀ ਜਾ। ਹੁਣ ਜਿਹੜੇ ਵੱਡੇ ਵੱਡੇ ਅਹੁਦਿਆਂ 'ਚ ਲੇਡੀਜ਼ ਹੈਗੀਆਂ ਨਾ, CEO ਲੱਗੀਆਂ ਹੋਈਆਂ ਭਾਵੇਂ ਅਮਰੀਕਾ ਵਗੈਰਾ, ਤੁਸੀਂ ਅਕਸਰ ਦੇਖੋਗੇ ਉਹਨਾਂ ਨੂੰ ਉਹਨਾਂ ਦੇ ਐਕਸਟੈਂਡਡ ਹੈਲਥ ਬੈਨੀਫਿਟ 'ਚ ਇਹ ਵੀ ਮਿਲਦਾ, ਇੱਕ ਪਰਕ ਜਾਂ ਪ੍ਰਿਵਿਲੇਜ ਮਿਲਦਾ।
ਹੂੰ ਹੂੰ
ਹੁਣ ਚਲੋ ਤੁਸੀਂ ਐਗ ਫਰੀਜ਼ ਵੀ ਕਰ ਲਿੱਤੇ, ਫਿਊਚਰ 'ਚ ਤੁਸੀਂ ਪਾਰਟਨਰ ਲੱਭ ਵੀ ਲਿੱਤਾ ਹੈ ਨਾ, 40 ਸਾਲ ਦੇ ਹੋ ਗਏ, IVF ਦੇ ਨਾਲ ਕੋਈ ਗਰੰਟੀ ਨਹੀਂ ਫਿਰ ਬੇਬੀ ਹੋਊਗਾ ਕਿ ਨਹੀਂ ਹੋਊਗਾ। ਸੋ ਆਪਾਂ ਜਿਹੜਾ ਕੁਦਰਤ ਦੇ ਵਿਪਰੀਤ ਚੱਲ ਰਹੇ ਹਾਂ।
ਡਾਕਟਰ ਸਾਹਿਬ, ਇੱਕ ਮੈਂ ਇੱਥੇ ਰੋਕ ਰਿਹਾ।
ਹਾਂ,
ਕੈਨੇਡਾ ਦੇ ਵਿੱਚ ਹੁਣ ਜਿੰਨੇ ਬੱਚੇ ਪੈਦਾ ਹੋ ਰਹੇ ਆ ਤੇ ਜਿੰਨੀਆਂ ਬਜ਼ੁਰਗਾਂ ਦੀਆਂ ਮੌਤਾਂ ਹੋ ਰਹੀਆਂ, ਜੇ ਬਾਹਰੋਂ ਲੋਕ ਨਾ ਆਉਣ ਤਾਂ ਇਹ ਸਸਟੇਨ ਕਰਦਾ ਕਿ ਨਹੀਂ?
2024 ਦੇ ਵਿੱਚ 3,65,000 ਬੱਚਾ ਪੈਦਾ ਹੁੰਦਾ ਤੇ 3,40,000 ਬਜ਼ੁਰਗ ਜਿਹੜਾ ਹੈਗਾ ਉਹ ਚਲਾ ਜਾਂਦਾ। ਤਾਂ ਤੁਸੀਂ ਅੰਦਾਜ਼ਾ ਲਾ ਲਓ, ਮਸਾਂ 25,000 ਹੀ ਸਾਡਾ ਇਜ਼ਾਫਾ ਹੋਇਆ, ਉਹ ਤਾਂ ਕੁਛ ਵੀ ਨਹੀਂ ਹੈਗਾ, ਹੈ ਨਾ।
ਹੂੰ
ਅਗਰ ਤੁਸੀਂ ਦੇਖੋ, ਅਗਰ ਇਮੀਗ੍ਰੇਸ਼ਨ ਨਾ ਹੋਏ ਤਾਂ ਸਾਡੀ ਗੱਡੀ ਨਹੀਂ ਰਿੜ੍ਹ ਸਕਦੀ ਗਾਂਹ ਨੂੰ।
ਹੂੰ
ਦੂਜਾ ਇੱਕ ਫੈਕਟਰ ਜਸਕਰਨ ਜੀ, ਇਹ ਕੋਵਿਡ ਤੋਂ ਬਾਅਦ ਇੱਦਾਂ ਦਾ ਹੋ ਗਿਆ ਵੀ ਅਫੋਰਡੇਬਿਲਿਟੀ ਇੱਕ ਇਸ਼ੂ ਬਣ ਗਈ, ਫੂਡ ਦੀ ਅਫੋਰਡੇਬਿਲਿਟੀ ਵੀ ਬਣ ਗਈ, ਜੋਬ ਸਿਕਿਉਰਿਟੀ ਦੀ ਬਣ ਗਈ। ਲੋਕਾਂ 'ਚ ਸਟ੍ਰੈਸ ਹੈਗਾ, ਉਹ ਕਹਿੰਦੇ ਆ ਵੀ ਪਤਾ ਨਹੀਂ ਸਾਡੀ ਜੋਬ ਸਿਕਿਉਰ ਰਹੂਗੀ ਕਿ ਨਹੀਂ ਰਹੂਗੀ, ਬੱਚਾ ਆਪਾਂ ਲੈ ਲਈਏ। ਕਿਉਂਕਿ ਅਗਰ ਤੁਸੀਂ ਦੇਖੀਏ, ਜਿਹੜਾ ਲੋ ਮਤਲਬ ਇਨਕਮ 'ਚ ਹੈਗਾ, ਇੱਕ ਬੱਚਾ ਰੇਜ਼ ਕਰਨ 'ਚ ਕੈਨੇਡਾ 'ਚ ਉਹਨੂੰ 1.5 ਲੱਖ ਡਾਲਰ ਲੱਗਣਾ, ਜਿਹੜਾ ਮੀਡੀਅਮ ਇਨਕਮ ਵਾਲਾ ਉਹਨੇ 2.5 ਲਾਉਣਾ, ਜਿਹੜਾ ਹਾਈ ਇਨਕਮ ਵਾਲਾ ਉਹਨੇ 5 ਲੱਖ ਲਾਉਣਾ। ਸੋ ਪੈਸਾ ਤਾਂ ਲੱਗਦਾ ਹੈ, ਕੈਲਕੂਲੇਸ਼ਨਾਂ ਸਾਰੀਆਂ ਸਾਇੰਸ ਦੀਆਂ ਹੋਈਆਂ ਪਈਆਂ। ਸੋ ਕਿਤੇ ਨਾ ਕਿਤੇ ਇੱਕ ਮਨੀ ਫੈਕਟਰ ਵੀ ਹੈਗਾ, cost of living, housing affordability ਔਰ ਜੋਬ ਸਿਕਿਉਰਿਟੀ, ਔਰ ਉਹਨਾਂ ਦੇ ਮਨ 'ਚ ਹੋਰ ਸਟ੍ਰੈਸ ਵੀ ਹੈਗਾ। ਆਪਾਂ ਕੈਨੇਡਾ ਦੀ ਗੱਲ ਕਰ ਰਹੇ, ਮੈਂ ਨਾ ਇੰਡੀਆ ਦਾ ਡੇਟਾ ਰਿਵਿਊ ਕਰ ਰਿਹਾ ਸੀ, ਉੱਥੇ ਵੀ ਇੱਕ ਔਰਤ ਜਿਹੜੀ ਦੋ ਤੋਂ ਉੱਤੇ ਨਹੀਂ ਲੈ ਰਹੀ ਬੱਚੇ।
ਜੀ।
ਉੱਥੇ ਵੀ ਟ੍ਰੈਂਡ ਜਿਹੜਾ ਇਹੀ ਆ ਵੀ ਆਪਾਂ ਕੱਲ੍ਹ ਨੂੰ ਇਹਨੂੰ ਫੂਡ ਦੇ ਪਾਵਾਂਗੇ ਕਿ ਨਹੀਂ ਪਾਵਾਂਗੇ, ਅੱਛੇ ਸਕੂਲ ਦੇ ਪਾਵਾਂਗੇ ਕਿ ਨਹੀਂ ਪਾਵਾਂਗੇ, ਕੱਪੜੇ ਲੀੜੇ ਲੱਤੇ ਇਤਿਆਦਿ। 76,000 ਤੋਂ ਜ਼ਿਆਦਾ ਪੋਪੂਲੇਸ਼ਨ ਸਾਡੀ ਡਿੱਗ ਪਈ ਇਸ ਸਾਲ, ਪਹਿਲੀ ਵਾਰ ਹੋਇਆ ਕੈਨੇਡਾ 'ਚ, ਇੱਦਾਂ ਕਦੀ ਨਹੀਂ ਹੋਇਆ ਸੀ। ਉਹ ਦੋ ਤਿੰਨ ਰੀਜ਼ਨ ਹੈ, ਤੁਸੀਂ ਤੇ ਜਰਨਲਿਸਟ ਹੋ, ਮੇਰੇ ਤੋਂ ਜ਼ਿਆਦਾ ਨੌਲੇਜ ਰੱਖਦੇ ਹੋ। ਇਮੀਗ੍ਰੇਸ਼ਨ ਆ, ਟੈਂਪਰੇਰੀ ਵਰਕਰਸ ਜਾਂ ਸਟੂਡੈਂਟਸ ਜਾਂ ਵਰਕ ਪਰਮਿਟ, ਲੇਕਿਨ ਸਾਡੀ ਗਰੋਥ ਵੀ ਹੈ ਨਾ ਚਿੰਤਾਜਨਕ ਜੋ।
ਜੀ ਜੀ
ਸਭ ਤੋਂ ਲੋਐਸਟ ਕੰਟਰੀ ਹੈਗੀ ਸਾਊਥ ਕੋਰੀਆ, ਜਿੱਥੇ 0.9 ਆ, 1% ਵੀ ਨਹੀਂ ਹੈ ਉੱਥੇ। ਉਹਨਾਂ ਕੰਟਰੀ ਦਾ ਕੀ ਹਾਲ ਹੋਊਗਾ ਦੇਖੋ, ਕਿਉਂਕਿ ਸਾਡੀ ਏਜਿੰਗ ਪੋਪੂਲੇਸ਼ਨ ਆ। ਹੁਣ ਇਸ ਵੇਲੇ ਕਰੀਬਨ ਕਰੀਬਨ 7-8 ਲੱਖ ਲੋਕਾਂ ਨੂੰ ਡਿਮੈਂਸ਼ੀਆ, ਅਲਜ਼ਾਈਮਰ ਹੈਗਾ। ਇਹਦਾ ਨੰਬਰ ਜਿਹੜਾ 1.5 ਮਿਲੀਅਨ ਚ ਅੱਪੜ ਜਾਣਾ 10 ਸਾਲ 'ਚ, ਤੇ ਉਹਨਾਂ ਦੇ ਕੇਅਰ ਟੇਕਰ ਵਾਸਤੇ ਲੋਕੀ ਚਾਹੀਦੇ, ਉਹ ਕਿੱਥੋਂ ਪੈਦਾ ਹੋਣਗੇ, ਹਨਾ? ਕਿਉਂਕਿ ਉਹਨਾਂ ਤੋਂ ਸੁੱਧ ਬੁੱਧ ਨਹੀਂ ਹੁੰਦੀ, ਰੋਟੀ ਖਾਧੀ ਕਿ ਨਹੀਂ ਖਾਧੀ, ਇਸ਼ਨਾਨ ਕੀਤਾ ਕਿ ਨਹੀਂ ਕੀਤਾ।
ਜਿਹੜੇ ਇਮੀਗ੍ਰੈਂਟਸ ਬੱਚੇ ਪੈਦਾ ਕਰ ਰਹੇ ਆ ਤੇ ਕੈਨੇਡੀਅਨ ਇੱਥੋਂ ਦੇ ਬੱਚੇ ਪੈਦਾ ਕਰ ਰਹੇ, ਇਹਦੇ 'ਚ ਵੀ ਕੋਈ ਫਰਕ ਹੈ?
ਬਹੁਤ ਸੋਹਣਾ ਟੌਪਿਕ ਤੁਸੀਂ ਰੇਜ਼ ਕੀਤਾ। ਇਹਦੇ ਉੱਤੇ ਮੈਂ ਨਾ ਰਿਸਰਚ ਪੇਪਰਸ ਆ ਰਹੇ ਸਾਡੇ ਜਰਨਲ 'ਚ। ਅੱਜ ਤੋਂ ਨਾ 30 ਕੁ ਸਾਲ ਪਹਿਲਾਂ ਜਿਹੜੇ ਇਮੀਗ੍ਰੈਂਟ ਸੀ, ਉਹਨਾਂ ਦੇ ਬੱਚੇ 15% ਸੀ। 85% ਜਿਹੜੇ ਕੈਨੇਡਾ 'ਚ ਬੱਚੇ ਹੁੰਦੇ, ਉਹ ਕੈਨੇਡੀਅਨ ਸੀ, ਜਿਹੜੇ 1, 2, 3 ਪੀੜ੍ਹੀਆਂ ਇੱਥੇ ਰਹਿ ਚੁੱਕੇ ਹਨ। ਹੁਣ ਅਸੀਂ ਦੇਖਦੇ 40% ਬੱਚੇ ਉਹਨਾਂ ਦੇ ਹੋ ਗਏ।
Immigrants।
ਹਾਂ, ਇਮੀਗ੍ਰੈਂਟਸ ਦੇ, ਇਮੀਗ੍ਰੈਂਟ ਜਾਂ ਰਿਫਿਊਜੀ ਜਾਂ ਜੋ ਵੀ ਅਸਾਈਲਮ ਸੀਕਰ ਜਾਂ ਵਰਕ ਪਰਮਿਟ ਵਾਲੇ, 40% ਉਹ ਬੱਚੇ ਪੈਦਾ ਕਰ ਰਹੇ।
Work permit, ਜੀ ਜੀ
ਤੇ ਸਾਡੇ ਜਿਹੜੇ ਹੈਗੇ ਕਾਊਂਟ ਉਹ 60 ਹੋ ਗਿਆ, 85 ਤੋਂ 60 ਉੱਥੇ ਡ੍ਰੌਪ ਹੋਇਆ। ਦੂਜਾ ਔਰਤ ਦੀ ਉਮਰ 31.5 ਸਾਲ ਹੋਈ। ਤੀਜਾ 1.25 ਸਾਡਾ ਅਲਟਰਾ ਲੋ, ਲੋ ਵੀ ਨਹੀਂ, ਅਲਟਰਾ ਲੋ ਬਰਥ ਰੇਟ ਹੋ ਗਿਆ, ਤੇ ਇਹ ਚਿੰਤਾ ਦਾ ਵਿਸ਼ਾ ਹੈਗਾ।
ਜਿਹੜੀ ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਹਨਾਂ ਨੇ IVF free ਕੀਤਾ, ਕਿ ਪਹਿਲਾਂ ਤਾਂ ਥੋੜ੍ਹਾ ਜਿਹਾ ਦੱਸਿਓ ਵੀ ਕੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ ਨਾਰਮਲ ਹੋ ਜੂਗੀ? ਕਦੇ ਅਸੀਂ ਸਿਰਫ ਮਤਲਬ ਕਿਤਾਬਾਂ 'ਚ ਪੜ੍ਹਦੇ ਸੀ ਕਿ ਉਹ ਇੱਦਾਂ ਇੱਦਾਂ ਕੋਈ ਟੈਸਟ ਟਿਊਬ ਬੇਬੀ ਦਾ ਕਨਸੈਪਟ, ਕੀ ਇਹ ਬਹੁਤ ਹੁਣ ਇੱਕ ਨਾਰਮਲ ਚੀਜ਼ ਹੋ ਗਈ ਹੈ ਜਿਹੜੀਆਂ ਸਰਕਾਰਾਂ ਵੀ ਫ੍ਰੀ ਕਰ ਰਹੀਆਂ?
ਜੀ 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 ਹਾਂਜੀ, ਦੇਖੋ, ਜਿਹੜਾ ਨਾ ਬੱਚਾ ਜਿਹੜਾ ਹੈਗਾ, ਜਦੋਂ ਇਨਫਰਟੀਲਿਟੀ ਹੁੰਦੀ ਹੈ, ਦੇਖੋ ਇੱਕ ਦੰਪਤੀ ਹੈਗੀ, ਹਸਬੈਂਡ ਵਾਈਫ ਮੈਰਿਡ ਆ, ਉਹਨਾਂ ਨੂੰ ਅਨਪ੍ਰੋਟੈਕਟਿਡ ਨਾਲ ਰਹਿਣਾ ਪੈਂਦਾ ਇੱਕ ਸਾਲ, ਤੇ ਉਹਦੇ ਬਾਅਦ ਨਹੀਂ ਬੱਚਾ ਹੁੰਦਾ ਤਾਂ ਫਿਰ ਉਹ ਕਹਿੰਦੇ ਵੀ ਤੁਹਾਨੂੰ ਇਨਫਰਟੀਲਿਟੀ।
ਜੀ ਜੀ
ਜਦੋਂ ਅਸੀਂ ਕਾਰਨ ਦੇਖਦੇ ਹਾਂ, 40% ਮਰਦ ਦੇ ਵਿੱਚ ਕਾਰਨ ਹੁੰਦਾ, 40% ਔਰਤ 'ਚ, ਤੇ 20% ਸਾਨੂੰ ਪਤਾ ਨਹੀਂ ਲੱਗਦਾ ਵੀ ਸਾਰੇ ਟੈਸਟ ਨਾਰਮਲ ਹੁੰਦੇ, ਬਾਵਜੂਦ ਵੀ ਨਹੀਂ ਹੁੰਦਾ, ਹੈ ਨਾ?
ਹੂੰ ਹੂੰ
ਤੇ ਉਹਦੇ ਵਿੱਚ ਜਦੋਂ ਮਰਦ ਦਾ ਮੇਨ ਫੈਕਟਰ ਹੁੰਦਾ, ਉਹ ਹੁੰਦਾ ਉਹਦੇ ਸਪਰਮ ਕਾਊਂਟ ਲੋ ਹੁੰਦੇ ਆ, ਸਪਰਮ ਦੀ ਮੋਟਿਲਿਟੀ ਘੱਟ ਹੁੰਦੀ ਆ। ਹੁਣ ਮੈਂ ਗਿਆਨ ਦੀ ਗੱਲ ਕਰ ਰਿਹਾ, ਇਹਦੇ ਵਿੱਚ ਤੁਸੀਂ ਦੂਜੇ ਪੱਖ 'ਤੇ ਨਹੀਂ ਜਾਣਾ।
ਜੀ ਜੀ
3 ਤੋਂ 5 ml ਇਜੈਕੂਲੇਸ਼ਨ ਹੁੰਦਾ, ਉਹ 'ਚ 500 ਮਿਲੀਅਨ ਸਪਰਮ ਹੁੰਦੇ ਆ, ਇੱਕ ਅੱਛਾ ਸੈਂਪਲ ਕਹਿ ਲਓ।
ਜੀ ਵਾਹ।
ਅਗਰ 80 ਮਿਲੀਅਨ ਤੋਂ ਥੱਲੇ ਸਪਰਮ ਤੇ ਬੇਬੀ ਨਹੀਂ ਹੋਣਾ। ਤੁਸੀਂ ਕਹੋਗੇ 80 ਮਿਲੀਅਨ ਤਾਂ ਬਹੁਤ ਵੱਡਾ ਨੰਬਰ ਹੈ, ਬਟ ਕੁਦਰਤ ਦਾ ਨਿਯਮ ਆ, ਕਿਉਂਕਿ 18 ਪ੍ਰਣਾਲੀ ਦੇ ਸਪਰਮ ਜੋ ਉਹਦੇ 'ਚ ਜਿਹਨੇ ਬੇਬੀ ਲੈਣਾ ਉਹ ਇੱਕ ਪ੍ਰਣਾਲੀ ਦਾ, ਉਹਨੂੰ ਸਹਾਈ ਅਸਿਸਟ ਕਰਨ ਵਾਲੇ ਹੋਰ ਹੈਗੇ ਵੀ ਤੂੰ ਜਾ ਗਾ, ਤੇਰੇ ਪਿੱਛੇ ਅਸੀਂ ਹੈਗੇ, ਤੈਨੂੰ ਬੂਸਟ ਕਰਾਂਗੇ, ਐਨਰਜੀ ਦੇਵਾਂਗੇ।
ਹੂੰ ਅੱਛਾ ਜੀ। ਵਾਹ।
ਇਹ ਤਾਂ ਕੁਦਰਤ ਨੇ ਕਮਾਲ ਕੀਤਾ ਹੋਇਆ।
ਹੂੰ
ਹੁਣ ਇੱਕ ਅੰਡਾ ਆ, ਹੈ ਨਾ, ਇੱਦਾਂ ਉਹਦੇ ਇਰਦ ਗਿਰਦ ਤੁਸੀਂ ਦੇਖੋ, ਗੂਗਲ 'ਚ ਵੀ ਦੇਖੋ, ਜਿਹੜੇ ਸਪਰਮ ਆ ਕੇ ਉਹਨਾਂ ਨੇ ਨਾ ਆ ਕੇ ਖਲੋ ਜਾਣਾ।
ਜੀ ਜੀ ਜੀ
ਅੰਡੇ ਨੇ ਸਿਗਨਲ ਦੇਣਾ, ਖਿੱਚ ਕੇ ਇੱਕ ਸਪਰਮ ਲੈ ਕੇ ਆਉਣਾ।
ਹੂੰ
ਇਹ ਡਿਸੀਜਨ ਔਰਤ ਲੈਂਦੀ, ਕਿਹੜਾ ਸਪਰਮ ਲੈ ਕੇ ਮੈਂ ਕੀ ਪ੍ਰੋਡਿਊਸ ਕਰਨਾ। ਦੇਖੋ ਕੁਦਰਤ ਕਿੱਥੇ ਹੈਗੀ।
ਵਾਹ।
ਔਰ ਜਿਹੜਾ ਅੰਡੇ ਦਾ ਆਕਾਰ ਹੈਗਾ, ਉਹ ਸਪਰਮ ਨਾਲੋਂ ਬਹੁਤ ਵੱਡਾ।
ਸਪਰਮ ਮੈਂ ਦੱਸਾਂ, 500 ਮਿਲੀਅਨ ਤਾਂ 3-4 ml ਚ ਤੁਰਿਆ ਫਿਰਦਾ। ਅੰਡੇ ਦਾ ਆਕਾਰ ਜਿਹੜਾ ਹੈਗਾ ਉਹ ਘੱਟ ਤੋਂ ਘੱਟ 100 ਗੁਣਾ ਵੱਡਾ ਹੈਗਾ, ਅਗਰ ਆਪਾਂ ਮਾਈਕਰੋਸਕੋਪ ਥੱਲੇ ਵੀ ਦੇਖੀਏ। ਹੁਣ ਜਿਹੜੀ ਮੇਰੀ ਹੋਂਦ ਬਣਦੀ ਆ, ਮੇਰੇ ਪਿਤਾ ਜੀ ਦੇ 500 ਮਿਲੀਅਨ ਸਪਰਮ ਮੇਰੀ ਮਾਤਾ ਦੀ ਯੋਨੀ 'ਚ ਗਏ, ਉਹਦੇ ਵਿੱਚੋਂ ਇੱਕ ਸਪਰਮ ਮੇਰੀ ਮਾਤਾ ਦੇ ਐਗ ਨੇ ਸਿਲੈਕਟ ਕੀਤਾ ਤਾਂ ਮੇਰੀ ਹੋਂਦ ਬਣੀ। ਅਗਰ ਮੈਂ ਦੂਜਿਆਂ 'ਚ ਹੁੰਦਾ ਤਾਂ ਮੈਂ ਤਾਂ ਜੰਮਣਾ ਵੀ ਨਹੀਂ ਸੀ, ਉਹ ਤੇ ਡਿਸਕਾਰਡ ਹੋ ਗਏ। ਔਰ ਇਹਦੇ ਵਿੱਚ ਐਂਡਰੋਸਪਰਮ ਹੁੰਦੇ ਜਿੱਦਾਂ ਮੁੰਡਾ ਬਣਦਾ ਤੇ ਐਕਸ ਕ੍ਰੋਮੋਸੋਮ ਵਾਲੇ ਹੁੰਦੇ ਜਿੱਦਾਂ ਕੁੜੀ ਬਣਦੀ ਆ। ਹੁਣ ਕਈ ਵਾਰ ਸਮਾਜਿਕ ਤੌਰ 'ਤੇ ਅਸੀਂ ਬਹੁਤ ਸਾਰਾ ਮੈਂ ਦੇਖਦਾ, ਹਾਏ ਤੇਰੀ ਤਿੰਨ ਕੁੜੀਆਂ, ਚਾਰ ਕੁੜੀਆਂ, ਕਈ ਪੁਰਸ਼ ਦੂਜਾ ਵਿਆਹ ਵੀ ਕਰਾ ਲੇਕਿਨ ਇਹ ਤਾਂ ਪ੍ਰੋਬਲਮ ਤਾਂ ਮਰਦ ਦੀ ਆ, ਮਰਦ ਜਿਹੜੇ ਐਕਸ ਕ੍ਰੋਮੋਸੋਮ ਐਕਸ ਬੇਬੀ ਬਣਾ ਰਿਹਾ।
ਜੀ ਜੀ
ਸੋ ਆਪਾਂ ਬਲੇਮ ਨਹੀਂ ਕਰਨਾ ਚਾਹੀਦਾ ਸਾਡੀ ਧੀਆਂ ਭੈਣਾਂ ਨੂੰ।
ਡਾਕਟਰ ਸਾਹਿਬ, ਪੋਪੂਲੇਸ਼ਨ ਵਧਾਉਣ ਦੇ ਲਈ ਜਿਹੜਾ ਹੁਣ ਤੁਸੀਂ ਜਿੱਦਾਂ ਦੱਸਿਆ ਵੀ ਵੱਡੀਆਂ ਕੰਪਨੀਆਂ ਕੁੜੀਆਂ ਨੂੰ ਇਹ ਵੀ ਕਹਿੰਦੀਆਂ ਕਿ ਤੁਸੀਂ ਆਪਣਾ ਐਗ ਫਰੀਜ਼ ਕਰਾ ਲਓ, ਕੀ ਇਹ ਪ੍ਰੋਸੈਸ ਹੁਣ ਠੀਕ ਆ ਵੀ ਪਹਿਲੀ ਉਮਰ ਦੇ ਵਿੱਚ ਔਰਤ ਆਪਣਾ ਐਗ ਫਰੀਜ਼ ਕਰਾ ਲੇ ਜਾਂ ਉਹ ਆਪਣਾ ਉਹ ਸਪਰਮ ਕਰਾ ਕੇ ਤਾਂ ਜਾਂ ਉਹ ਜ਼ਾਈਗੋਟ ਜੋ ਵੀ ਹੁੰਦਾ ਵੀ ਉਹ ਐਮਬ੍ਰਿਓ ਫਰੀਜ਼ ਕਰਾ ਕੇ ਜਦੋਂ ਤੁਹਾਡਾ ਜੀ ਕਰਦਾ ਜਿਹੜੀ ਉਮਰ ਦੇ ਵਿੱਚ ਉਹਨੂੰ ਕੁੱਖ 'ਚ ਰੱਖ ਲਓ ਤੇ ਬੱਚਾ ਪੈਦਾ ਕਰ ਲਓ, ਇਹ ਹੁਣ ਨਾਰਮਲ ਹੋ ਜਾਊਗਾ ਆਉਣ ਵਾਲੇ ਸਮੇਂ 'ਚ?
ਦੇਖੋ, ਇਹ ਟੈਕਨੋਲੋਜੀ ਤਾਂ ਬਹੁਤ ਵਿਕਸਿਤ ਹੋਈ ਹੈ, ਰਿਪਰੋਡਕਟਿਵ ਟੈਕਨੋਲੋਜੀ ਨਾਲ ਬਹੁਤ ਵਿਕਸਿਤ ਹੋਈ ਆ। ਚੰਗੀ ਗੱਲ ਹੈਗੀ, ਸਾਇੰਸ ਆਪਣੇ ਬਹੁਤ ਜੋਬਨ ਦੇ ਉੱਤੇ ਇਸ ਵੇਲੇ ਚੱਲ ਰਹੀ ਹੈ ਨਾ। ਇਹ ਸਾਰਾ ਏਡਸ ਦੀ ਰਿਸਰਚ ਤੋਂ ਆਇਆ, ਕਿਉਂਕਿ ਜਦੋਂ ਮਾਈਕਰੋਸਕੋਪਿਕ ਰਿਸਰਚ ਸ਼ੁਰੂ ਹੋਈ, ਫੰਡਿੰਗ ਏਡਸ ਤੇ, ਉਹਦੇ ਨਾਲ ਨਵੇਂ ਨਵੇਂ ਮਾਈਕਰੋਸਕੋਪ ਔਰ ਟੈਕਨੋਲੋਜੀ ਆਈ।
ਜੀ ਜੀ
ਜਿਹੜਾ BC ਸਰਕਾਰ ਨੇ ਇੱਕ ਰਾਊਂਡ ਵਾਸਤੇ ਕੀਤਾ IVF ਹੈ ਨਾ, ਹਾਂ, ਪੈਸੇ ਹੁਣ ਮੁੱਕ ਗਏ ਹੈ ਨਾ, ਵੱਖ-ਵੱਖ ਪ੍ਰੋਵਿੰਸ ਨੇ ਵੱਖ-ਵੱਖ ਕੀਤਾ।
ਜਿਹੜੇ ਪੈਸੇ ਮੁੱਕ ਗਏ ਹੁਣ ਜੀ ਕਹਿੰਦੇ।
ਜਿਹੜਾ ਨੈਚੁਰਲ ਪ੍ਰੋਸੈਸ ਹੈਗਾ ਉਹਦੀ ਕੋਈ ਰੀਸ ਨਹੀਂ ਹੈਗੀ। ਜਿਹੜਾ ਆਰਟੀਫਿਸ਼ੀਅਲ ਪ੍ਰੋਸੈਸ ਹੈ, ਤੁਸੀਂ ਲੈਬ 'ਚ ਬਣਾਉਣਾ, ਫਿਰ ਉਹਨੂੰ ਉੱਥੇ ਇਨਕਿਊਬੇਟ ਕਰਨਾ, ਫਿਰ ਉਹਨੂੰ ਮਾਂ ਦੀ ਕੁੱਖ 'ਚ ਜਾ ਕੇ ਰੱਖਣਾ ਹੈ ਨਾ, ਉਹਦੇ 'ਚ ਕੰਪਲਿਕੇਸ਼ਨਸ ਵੀ ਹੁੰਦੇ ਆ, ਅਪਟੇਕ ਵੀ ਨਹੀਂ ਹੁੰਦੀ, ਕਈ ਵਾਰ ਦੋ ਦੋ ਤਿੰਨ ਤਿੰਨ ਸਾਈਕਲ ਲੱਗਦੇ ਆ। ਹੁਣ ਜਿਹੜੀ ਮੈਂ ਕੁੜੀਆਂ ਦੀ ਗੱਲ ਕੀਤੀ ਸੀ, CNN 'ਚ ਇੱਕ ਡਾਕੂਮੈਂਟਰੀ ਹੈਗੀ ਆ, ਮੈਂ ਬਕਾਇਦਾ ਕਹੂੰਗਾ 1 ਘੰਟੇ ਦੀ ਆ, ਉਹਦੇ 'ਚ ਕੁੜੀਆਂ 50% ਨੂੰ ਫਿਰ ਵੀ ਬੇਬੀ ਨਹੀਂ ਹੋ ਰਹੇ ਸੀ, ਜਿਨ੍ਹਾਂ ਨੇ 10 10 20 20 ਅੱਛੇ ਆਪਣੇ ਓਵਮ ਐਮਬ੍ਰੀਓ ਸਪਰਮ ਜਿਹੜੇ ਹੈਗੇ ਫਰੀਜ਼ ਕੀਤੇ।
ਐਮਬ੍ਰਿਓ।
ਕਿਉਂਕਿ ਜਦੋਂ ਤੁਸੀਂ ਥਾ ਕਰਦੇ ਕੋਈ ਗਰੰਟੀ ਨਹੀਂ ਉਹਦੇ 'ਚ ਵੀ ਕੰਸੈਪਸ਼ਨ ਹੋਊਗਾ ਕਿ ਨਹੀਂ ਹੋਊਗਾ, ਸਪਰਮ ਔਰ ਐਗ ਮਿਲ ਕੇ ਜ਼ਾਈਗੋਟ ਬਣਾਉਣ, ਅਗਰ ਜ਼ਾਈਗੋਟ ਬਣ ਵੀ ਗਿਆ ਕੀ ਉਹ ਯੂਟਰਸ ਦੇ ਵਿੱਚ ਇੰਪਲਾਂਟ ਹੋਊਗਾ? ਕਿਉਂਕਿ ਜਦੋਂ ਤੁਸੀਂ ਬੈਸਟ ਬੇਬੀ ਹੈਗਾ ਲੈਣ ਦਾ ਟਾਈਮ ਹੈਗਾ ਮਿਡ 20s ਔਰਤ ਵਾਸਤੇ, ਉਹਦੇ 'ਚ ਪ੍ਰੈਗਨੈਂਸੀ ਛੇਤੀ ਵੀ ਹੁੰਦੀ ਹੈ, ਠਹਿਰਾਓ ਵੀ ਠੀਕ ਹੁੰਦਾ, ਨੈਚੁਰਲ ਬਰਥ ਹੁੰਦਾ, ਕੰਪਲਿਕੇਸ਼ਨ ਵੀ ਨਹੀਂ ਹੁੰਦੇ। ਔਰ ਉਹ ਬੱਚਾ ਦੇਖੋ ਹੁਣ ਵੱਡਾ ਹੋ ਗਿਆ, ਤੁਸੀਂ 45 ਦੇ ਆ, ਉਹ ਤੁਸੀਂ ਗ੍ਰੈਂਡ ਪੇਰੈਂਟ, ਉਹ ਤੁਸੀਂ ਖੇਡ ਵੀ ਸਕਦੇ ਹੋ, ਮੁੜ ਉਹਦੇ ਨਾਲ ਤੁਸੀਂ ਇੰਜੋਏ ਵੀ ਕਰ ਸਕਦੇ ਹੋ।
ਜੀ ਹੂੰ
ਸੋ ਫਿਰ ਮੈਂ ਕਹੂੰਗਾ ਮੇਰੀ ਧੀਆਂ ਭੈਣਾਂ ਨੂੰ, ਤੁਸੀਂ ਰੱਜ ਕੇ ਪੜ੍ਹੋ, ਪੈਸੇ ਕਮਾਓ ਵੱਡੇ ਵੱਡੇ ਅਹੁਦੇ 'ਚ, ਲੇਕਿਨ ਬੱਚਾ ਲੈਣ ਦਾ ਸਹੀ ਟਾਈਮ ਹੈਗਾ ਮਿਡ 20s।
ਜੀ
ਔਰ ਗਵਰਨਮੈਂਟ ਨੂੰ ਉਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ ਵੀ ਉਹਨਾਂ ਦੇ ਉੱਤੇ ਸਟ੍ਰੈਸ ਹੈਗਾ, ਜੌਬ ਸਿਕਿਉਰਿਟੀ ਦਾ, ਹਾਊਸਿੰਗ ਦਾ ਕ੍ਰਾਈਸਿਸ ਹੈਗਾ ਵਗੈਰਾ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਕੁਛ ਪ੍ਰੋਗਰਾਮ ਜਾਂ ਉਲੀਕਣੇ ਚਾਹੀਦੇ ਆ ਤਾਂ ਕਿ ਸਾਡੀ ਮੁੜ ਕੇ ਜਿਹੜਾ ਨੋਜ਼ ਡਾਈਵ ਕੀਤਾ 1.25, ਅਸੀਂ ਹੌਲੀ ਹੌਲੀ ਉਹਨੂੰ ਉੱਤੇ ਲੈ ਕੇ ਐਟਲੀਸਟ 2 ਤੱਕ ਤੇ ਲੈ ਆਈਏ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਮਿਹਰਬਾਨੀ, thank you.
ਬਹੁਤ ਬਹੁਤ ਧੰਨਵਾਦ, ਧੰਨਵਾਦ, thank you.
ਦੋਸਤੋ, ਡਾਕਟਰ ਭੁਰਜੀ ਹੁਣਾਂ ਨਾਲ ਅਸੀਂ ਗੱਲਬਾਤ ਕੀਤੀ ਆ। ਜਿਹੜੀ ਸਟੈਟਿਸਟਿਕਸ ਦੀ ਰਿਪੋਰਟ ਪਿਛਲੇ ਦਿਨਾਂ ਦੇ ਵਿੱਚ ਇੱਥੇ IVF ਦੀ ਫੰਡਿੰਗ ਦਾ ਮੁੱਕਣਾ, ਇਹਦਾ ਵਿਗਿਆਨਕ ਪੱਖ ਕੀ ਆ ਤੇ ਇਸ ਵੇਲੇ ਸਾਡੀ ਕੈਨੇਡਾ ਦੇ ਵਿੱਚ ਪੋਪੂਲੇਸ਼ਨ ਦੀ ਸਥਿਤੀ ਕੀ ਆ, ਉਹਦੇ ਬਾਰੇ ਆਪਾਂ ਗੱਲਬਾਤ ਕੀਤੀ। ਅਮਿਤ ਪਨੇਸਰ ਨਾਲ ਜਸਕਰਨ, channel Punjabi, Surrey. Canada news bulletin ਵਿੱਚ ਫਿਲਹਾਲ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ ਚੈਨਲ ਪੰਜਾਬੀ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।